यहाँ पे ये दुकान है और क्या हुआ था ये बड़ा बटाल रोड पे दुकान है आ, क्या हुआ यहाँ पे दो बंदे आए एक बंदा उधर मोटरसाइकिल स्टार्ट किए खड़ा था एक अंदर दो बोतल पानी लेने है उधर पानी दो एक गोली काल के मार के चल गए कितने लोग आए थे मोटरसाइकिल पे तो दो जाने दो जाने थे दो जाने थे और दुकान के अंदर आके गोली मारी हाँ जी अंदर आ गए एक, एक बंदे झगड़ा हुआ था पहले या कोई नहीं कुछ नहीं हुआ कोई झगड़ा नहीं पानी मंगया उन्हें और गोली गड़ो पीछे कट के मारे गए। मालिक ही भाई हम लोग काम कुम कर रहे थे टेबल-टूवल लगा के अच्छा तुम ही काम कर रहे कितने बजे तक टाइम लगा रहे 10 ऐसे कुछ जी पाजी की नाजे अपना मेरा नाम बतन है बे पाजी कितने काम करके ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ ਟਿੱਕੀ ਘਟਨਾ ਚ ਹੋਪਰੇ ਇੱਥੇ ਘਟਨਾ 2% ਆਈ ਸੀ ਹਾਂਜੀ ਤੇ 1% ਅੰਦਰ ਆਇਆ ਪਾਣੀ ਲੈਣ ਹਾਂਜੀ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ ਕਿਹੜੀਆਂ ਗੋਲੀਆਂ ਚਲਾਈਆਂ ਉਹਨਾਂ ਵੱਲ 6-7 ਗੋਲੀਆਂ 6-7 ਗੋਲੀਆਂ ਸੀ ਆਈ ਸੀ ਕਿੰਨੀਆਂ ਗੋਲੀਆਂ ਉਹਨਾਂ ਨੇ ਮੰਗਿਆ ਸੀ ਕੋਈ ਚੀਜ਼ ਤੇ ਕੋਈ ਪਾਣੀ ਮੰਗ ਰਹੇ ਸੀ ਬਸ ਕਿਹਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਜਾਨਾ ਠੀਕ ਭਾਈ 3 ਗੋਲੀ ਵਜੀ ਹੈ ਭਾਈ ਜੀ ਚਲਾਈਆਂ ਕਿਹੜੀਆਂ ਗਈਆਂ ਉਹਨਾਂ ਵੱਲ ਛੇ ਗੋੜੀ ਚਲਾਈ ਗਈ ਹੈ ਫਰਿੱਜ ਤੇ ਉੱਤੇ ਵੀ ਗੋਲਣਾ ਹਾਂਜੀ ਫਰਿੱਜ ਦੇ ਵੀ ਜੀ ਕੁਝ ਕੁਝ ਅੰਦਰ ਬੈਠੇ ਵੀ ਸੀ ਆਪਣੇ ਆਰਡਰ ਵੀ ਲੱਗੇ ਸੀ ਕਸਟਮਰ ਵੀ ਸੀ ਕਿ ਚਲੋ ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ ਕੋਈ ਝਗੜਾ ਹੋਇਆ ਨਹੀਂ ਬਾਜੀ ਨਾਲ ਝਗੜਾ ਝਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਹੈ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ ਨਹੀਂ ਨਹੀਂ ਧਮਕੀ ਧਮਕੀ ਨਹੀਂ ਆਈ ਕਾਰਨ ਕੀ ਕੋਈ ਪਤਾ ਲੱਗਾ ਨਹੀਂ ਕਾਰਨ ਦਾ ਨਹੀਂ ਸਰ ਪਤਾ ਸਾਨੂੰ ਪਰ ਐਕਚੁਅਲੀ ਸਾਨੂੰ ਅਸੀਂ ਤਾਂ ਇੰਪਲੋਏ ਹੈ ਨਾ ਅਸੀਂ ਕੰਮ ਕਰਦੇ ਹਾਂ ਸਾਨੂੰ ਚੁੱਪ ਚਾਪ ਹੀ ਹਾਂਜੀ ਚੁੱਪ ਚਾਪ ਗਏ ਆ ਠੀਕ ਹੈ ਮੋਟਰਸਾਈਕਲ ਤੇ ਆਈ ਸੀ ਹਾਂਜੀ ਬਾਈਕ ਤੇ ਸੀ ਮੋਕੇ ਤੇ ਪੁਲਸ ਆਈ ਹੈ ਨਹੀਂ ਮੋਕੇ ਤੇ ਪੁਲਿਸ ਨਹੀਂ ਆਈ ਪ੍ਰਸ਼ਾਸਨ ਘਟੋ ਘਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ ਠੀਕ ਹੈ ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ ਹਾਂਜੀ ਕਮ ਸੇ ਕਮ ਅ ਅੱਧੇ ਘੰਟੇ ਜਾਂ 15 ਮਿੰਟਾਂ ਜਾਂ ਨਹੀਂ ਆਏ ਕੋਈ ਸੀਸੀਟੀਵੀ ਵਗੈਰਾ ਆਈ ਕਿ ਕੈਮਰਾ ਸੀਸੀਟੀਵੀ ਹੈ ਜੀ ਕਿ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਹ ਰੈਸਟੋਰੈਂਟ ਹੈਗਾ ਆ ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ ਇਹ ਜਿਹੜੀ ਹੈਗੀ ਆ ਏਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਨਿਗੇ ਆ ਅ ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਤਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਗਏ ਆ ਪਰ ਕਿੰਨੇ ਫਾਇਰ ਕੀਤੇ ਬੋਟਲ 6 ਖੋਲ ਸਾਨੂੰ ਮਿਲੇ ਪੰਜ ਕੁ ਖੋਲ ਜਿਹੜੇ ਹੈਗੇ ਆ ਆਪਣਾ ਪੰਜ ਜਿਹੜੇ ਫਾਇਰ ਹੈਗੇ ਉਹ ਫ੍ਰਿਜ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ ਸਰ ਲੜਕੇ ਦੀ ਕੰਡੀਸ਼ਨ ਕਿਸ ਪਰ ਜਿਸ ਦੇ ਉੱਤੇ ਪਹੁੰਚੇਗਾ ਉਹ ਮੇਰੇ ਖਿਆਲ ਨਾਲ ਡੈੱਡ ਹੋ ਗਿਆ ਉਹ ਡੈੱਡ ਹੋ ਗਿਆ ਜੀ ਪਰ ਪਟਾਲਾ ਰੋਡ ਹੈ ਕਾਫੀ 24 ਆਵਰ ਚੱਲਦਾ ਰਹਿੰਦਾ ਹੈ ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਘਟਨਾ ਵਾਪਰੀ ਜੀ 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 ਉਹ ਨਾਲ ਹੀ 200 ਮੀਟਰ ਵੀ ਦੂਰ ਕੇ ਸੀਚੀ ਸਾਹਿਬ ਦੀ ਕੋਠੀ ਜੀ ਜੀ ਨਹੀਂ ਦੇਖੋ ਮੈਟਰ ਤੇ ਸੀਰੀਅਸ ਹੈਗਾ ਹੈਗਾ ਆਪਾਂ ਲੱਗੇ ਹੋਏ ਆ ਸਾਨੂੰ ਕੁਝ ਫੈਕਟ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ ਜਿਹੜਾ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹ ਨੂੰ ਵੀ ਗੱਲ ਕੀਤੀ ਸੀਗੀ ਕਿ ਇਦਾਂ ਇਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰੀਮਾਂ ਨੂੰ ਫੜ ਲਾਂਗੇ ਸਰ ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਦੁਖੋ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਯਾ ਅਸ਼ੋਕਪੁਰ ਮਾਰਜਾ ਜਿਹੜਾ ਕਿ ਡਿਸੀਜ਼ ਡੇਗਾ ਆ ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਣਗੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਬਈ ਗੱਲ ਪਤਨੋਤੀ ਨੂੰ ਲੈ ਕੇ ਵੀ ਗੱਲ ਕੀਤੀ ਜਾਰੀ ਕੋਈ ਇਸ ਤਰ੍ਹਾਂ ਦੀ ਚੀਜ਼ ਆਮ ਨਹੀਂ ਨਹੀਂ ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਫਾਇਦਾ ਨਹੀਂ ਕਰ ਰਿਹਾ ਇੱਕ ਹੀ ਮੁੰਡਾ ਹਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਜਿਹੜਾ ਸਾਨੂੰ ਪਤਾ ਲੱਗਿਆ ਹੈਗਾ ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ ਇਹ ਉਹ ਜੇ ਪ੍ਰਾਈਮ ਮਤਲਬ ਕਿ ਉਹ ਜੇ ਥੋੜਾ ਜਿਹਾ ਟਾਈਮ ਹੋਇਆ ਸਾਨੂੰ ਤਫਤੀਸ਼ਤਾਂ ਕਰਨ ਦਾ ਟਾਈਮ ਦਿਓ ਆਪਾਂ ਕਰ ਦਿੰਦੇ ਆ ਥੈਂਕ ਯੂ